ਤਪਤਿ ਸ਼ਾਹ ਸੈ ਸ਼ਾਦਸ਼ਾਹ ਜਿ ਜਸ ਪਾਸ ਬਹਿਠਿਆ ਸੋਹੀ ਸਭਨਾ ਦਾ ਵੇਸਾ ਹੋ ਸਤਿ ਸ਼੍ਰੀ ਵਾਗੰਦੂ ਸੰਜੀਤ ਤਨਾ ਸ੍ਰੀ ਮਲਾ ਪਹਿਲਾ ਸਾਦ ਤੀਰ ਤਣਾਵਣ ਜਾਓ ਤੀਰਥ ਨਾਮ ਜਾ ਤਾਰਤੀ ਰਤ ਦਸਪੁਰਬ ਸਦਾ ਸਹਾਰਾ ਤੋਂ ਨਾਮ ਹਰ ਦਾ ਸਦਾ ਜਾਚਾ ਦੇਹ ਪ੍ਰਵ ਤਰਣੀ ਧਰਾ ਸੰਸਾਰ ਰੋਗੀ ਨਾਮ ਦਾਰੂ ਮੈ ਲੱਗ ਸੱਚ ਬਿਨਾ ਸਦਾ ਚੰਨ ਨੇ ਤੁ ਸਾਚ ਤੀਰਥ ਮੱਜਣਾ ਸਾਚ ਨਾ ਲਾਗੈ ਮੈਰ ਕਿਆ ਮਲ ਧੋਈਐ ਜੋ ਨਾ ਆਵਈ ਆਪ ਪਰਸ ਪਰਮ ਧਿਆਨੀ ਸਾਚ ਸਾਚੇ ਭਾਵਈ ਆਨੰਦ ਅਨੰਦ ਹਰਖ ਸਾਚਾ ਜੋ ਕੁਕਰਿਕ ਪਰਹਰੇ ਤਾਂ ਪਾਇਆ ਗੁਰ ਦਿਖਾਇਆ ਮੈਂ ਨਾਹੀ ਸਚ ਮਣੀ ਸੰਗਤ ਮੀਤਿ ਨਤਿ ਤਿਨ ਰਾਹ ਕੋ ਹੋਵੋ ਗਵਨ ਗਵਣ ਹਰਿਦ ਸ਼ਬਦ ਸੁਹਾ ਤਤ ਗੁਰ ਵਰਨਾ ਨਾ ਦਇਆ ਮਤੀ ਤੇ ਸੰਗ ਭਾਵੈ ਸਹਜ ਨਾਵੈ 베ਰੀ ਤਾ ਸੰਗਮ ਸਤ ਸਤੀ ਆਰਾਧ ਰਿਕੰਕਾਰ ਸਚਾ ਨਿਤ ਤੇ ਚੜ ਅਸਵਾ ਸੰਗਮਿਤ ਸੰਤ ਸੰਗਤ ਕਰਨਦਰ ਮੇਰੇ ਮਾਇਆ ਕਰਨ ਕਹ ਸਭ ਕੋਈ ਕਿ ਔੜ ਆਖੀ ਆਂ ਮੂਰਖ ਨੀਚ ਜਾਣ ਸਮਝਾ ਸਾਖੀ ਆ ਸਚ ਗੁਰ ਕੀ ਸਾਖੀ ਅਮਤ ਭਾਖੀ ਸਰਵਣ ਮਾਨਿਆ ਮੇਰਾ ਕੁਝ ਕਰਨਾ ਹੈ ਵਿਖਲਾਦੀ ਸ਼ਬਦ ਸੱਚਾ ਗੁਰ ਮੇਰਾ ਆਖਣ ਟੋਟ ਨਾ ਭਗਤ ਪੁਣਾਰੀ ਭਰਪੁਰ ਰਹਾ ਸੋਈ ਨਾ ਸਾਚ ਕਹੈ ਬੇਨੰਤੀ ਮੜ ਮਾਂਜ ਸਜ ਸੋਈ ਅਖਰ ਤੋਟ ਨ ਭਗਤ ਭੰਡਾਰੀ ਪਰਪੁਰ ਰਹਾ ਸੋਈ ਨਾਨਕ ਸਾਚ ਕਹੈ ਬੇਨੰਤੀ गुरु जी का फला आज गुरु की पति